ਚਲੀ ਆਏ ਕਛ ਵਾਰ ਨ ਪਾਰ।
ਇੰਨੀ ਸੇਵਾ ਆਉਂਦੀ ਹੈ ਸਾਧ ਸੰਗਤ ਜੀ ਕਿ ਵਾਰ ਨਹੀਂ ਪਾਇਆ ਜਾਂਦਾ। ਇੰਨੀ ਸੇਵਾ ਆਉਂਦੀ ਹੈ ਸੰਗਤਾਂ ਦੇ ਕੋਲੋਂ, ਇੰਨੀ ਸੇਵਾ ਸੰਗਤਾਂ ਭੇਟਾ ਅਰਪਣ ਕਰਦੀਆਂ ਨੇ। ਵੱਖੋ ਵੱਖ ਇਲਾਕਿਆਂ ਦੇ ਵਿੱਚੋਂ, ਵੱਖੋ ਵੱਖ ਸਟੇਟਾਂ ਦੇ ਵਿੱਚੋਂ ਬਹੁਤ ਸਾਰੀ ਮਾਇਆ ਕਾਰ ਭੇਟਾ ਸ੍ਰੀ ਅੰਮ੍ਰਿਤਸਰ ਸਾਹਿਬ ਦੀ ਧਰਤੀ ਤੇ ਸਤਿਗੁਰੂ ਜੀ ਦੇ ਚਰਨਾਂ ਵਿੱਚ ਪਹੁੰਚਦੀ ਹੈ। ਤੇ ਅੱਜ ਵੀ ਸਾਧ ਸੰਗਤ ਜੀ, ਗੁਰੂ ਦੇ ਸਿੱਖ, ਗੁਰੂ ਦੀਆਂ ਸੰਗਤਾਂ ਅੱਜ ਵੀ ਸਤਿਗੁਰੂ ਜੀ ਦੇ ਚਰਨਾਂ ਵਿੱਚ ਬੇਅੰਤ ਮਾਇਆ ਭੇਟਾ ਕਰਦੀਆਂ ਨੇ। ਲੰਗਰ ਦੀਆਂ ਰਸਤਾਂ ਹੋਣ, ਹੋਰ ਕੋਈ ਪਦਾਰਥ ਵਸਤੂਆਂ ਹੋਣ, ਗੁਰੂ ਦੇ ਸਿੱਖ ਬੜੇ ਚਾਅ ਦੇ ਨਾਲ, ਬੜੀ ਸ਼ਰਧਾ ਭਾਵਨਾ ਦੇ ਨਾਲ ਸਤਿਗੁਰੂ ਜੀ ਦੇ ਚਰਨਾਂ ਵਿੱਚ ਸਾਰੀਆਂ ਭੇਟਾਵਾਂ ਲੈ ਕੇ ਜਾਂਦੇ ਨੇ। ਤੇ ਸਾਧ ਸੰਗਤ ਜੀ, ਅੱਜ ਦੇ ਸਮੇਂ ਵਿੱਚ ਕਈ ਨਿਸ਼ਰਧਕ ਲੋਕ ਇੱਥੋਂ ਤੱਕ ਤਰਕਾਂ ਕਰ ਦਿੰਦੇ ਹਨ ਕਿ ਭਾਈ ਗੁਰੂ ਦੇ ਚਰਨਾਂ ਵਿੱਚ ਭੇਟਾ ਨਹੀਂ ਦੇਣੀ ਚਾਹੀਦੀ, ਰੱਖਣੀ ਚਾਹੀਦੀ, ਮਾਇਆ ਨਹੀਂ ਅਰਪਣ ਕਰਨੀ ਚਾਹੀਦੀ, ਭਾਈ ਇਹ ਮਾਇਆ ਕਿਤੇ ਹੋਰ ਜਗ੍ਹਾ ਤੇ ਲਾ ਦਿਓ। ਜਿਹੜੀ ਗੁਰੂ ਦੇ ਚਰਨਾਂ ਵਿੱਚ ਮਾਇਆ ਆਉਂਦੀ ਹੈ, ਜਿਹੜੀ ਅਸੀਂ ਗੁਰੂ ਸਾਹਿਬ ਦੇ ਚਰਨਾਂ ਵਿੱਚ ਮਾਇਆ ਅਰਪਣ ਕਰਦੇ ਹਾਂ, ਉਹ ਮਾਇਆ ਵੀ ਇਹਨਾਂ ਲੋਕਾਂ ਨੂੰ ਦੁਖਣ ਲੱਗ ਪਈ ਕਿ ਇਹ ਮਾਇਆ ਗੁਰੂ ਦੇ ਅੱਗੇ ਕਿਉਂ ਅਰਪਣ ਕਰਦੇ ਆ ਭਾਈ। ਇਹ ਜਿਹੜੀ ਰੀਤ ਹੈ ਨਾ, ਇਹ ਗੁਰੂ ਸਾਹਿਬ ਜੀ ਦੀ ਜਿਹੜੀ ਮਰਿਆਦਾ ਹੈ, ਇਹ ਗੁਰੂ ਸਾਹਿਬ ਜੀ ਦੀ ਜਿਹੜੀ ਬੜੀ ਵੱਡੀ ਸੇਵਾ ਹੈ, ਚਰਨਾਂ ਦੇ ਵਿੱਚ ਸੰਗਤਾਂ ਕਰਦੀਆਂ ਨੇ, ਇਹ ਸ਼ੁਰੂ ਤੋਂ ਸੇਵਾ ਹੁੰਦੀ ਆ ਰਹੀ ਹੈ। ਇਹ ਸ਼ਰਧਾ ਭਾਵਨਾ ਸ਼ੁਰੂ ਤੋਂ ਹੀ ਗੁਰੂ ਦੇ ਸਿੱਖਾਂ ਦੇ ਅੰਦਰ ਹੈ ਕਿ ਗੁਰੂ ਦਾ ਸਿੱਖ ਭਾਵੇਂ ਜਿੱਥੇ ਮਰਜ਼ੀ ਵਸਦਾ ਹੋਵੇ ਤੇ ਸ੍ਰੀ ਅੰਮ੍ਰਿਤਸਰ ਸਾਹਿਬ, ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਸੰਗਤਾਂ ਦੂਰੋਂ ਨੇੜਿਓਂ ਚੱਲ ਕੇ ਆਉਂਦੀਆਂ ਨੇ ਤੇ ਜਥਾ ਸ਼ਕਤ ਜਿੰਨੀ ਵੀ ਭੇਟਾ ਹੋਵੇ ਸਤਿਗੁਰੂ ਜੀ ਦੇ ਚਰਨਾਂ ਵਿੱਚ ਭੇਟਾਵਾਂ ਅਰਪਣ ਹੁੰਦੀਆਂ ਨੇ ਤੇ ਉਹ ਗੁਰੂ ਦੀਆਂ ਸੰਗਤਾਂ ਨੇ ਭੇਟਾਵਾਂ ਅਰਪਣ ਕਰਦੇ ਰਹਿਣਾ ਹੈ ਭਾਈ। ਇਹ ਸੰਗਤਾਂ ਨੂੰ ਕੋਈ ਰੋਕ ਨਹੀਂ ਸਕਦਾ ਤੇ ਨਾ ਹੀ ਸੰਗਤਾਂ ਕਿਸੇ ਦੇ ਰੋਕਣ ਤੇ ਰਹਿੰਦੀਆਂ ਨੇ, ਕਿਉਂਕਿ ਮਨ ਵਿੱਚ ਭਾਵਨਾ ਹੈ, ਮਨ ਵਿੱਚ ਸ਼ਰਧਾ ਹੈ। ਗੁਰੂ ਦੇ ਚਰਨਾਂ ਵਿੱਚ ਅਸੀਂ ਭੇਟਾ ਨਹੀਂ ਅਰਪਣ ਕਰਨੀ ਤੇ ਕਿੱਥੇ ਕਰਾਂਗੇ? ਕਿਤੇ ਮਹਾਰਾਜਾ ਰਣਜੀਤ ਸਿੰਘ ਜੀ ਵੱਲ ਵੇਖੋ, ਉਹਨਾਂ ਨੇ ਤੇ ਸੋਨਾ ਲਿਆ ਕੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਲਾ ਦਿੱਤਾ ਸੀ ਸਾਧ ਸੰਗਤ ਜੀ। ਤੇ ਅਸੀਂ ਜਿਹੜਾ ਪੈਸੇ ਪਿੱਛੇ ਮਾਇਆ ਦੇ ਕਰਕੇ ਅਸੀਂ ਕਹਿੰਦੇ ਕਿ ਨਹੀਂ, ਗੁਰੂ ਦੇ ਚਰਨਾਂ ਵਿੱਚ ਭੇਟਾ ਨਹੀਂ ਚਾਹੀਦੀ।